ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Weather by Saminder ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ ਜੀ ਆਪਾਂ ਕਿ ਪੰਜਾਬ ਦਾ ਮੌਸਮ ਤੇਰਾਂ ਮਈ ਤੋਂ ਲੈ ਕੇ ਵੀਹ ਮਈ ਕਿਵੇਂ ਦਾ ਰਹੇਗਾ। ਦੋ ਹਜ਼ਾਰ ਪੱਚੀ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ ਕਿ ਮਈ ਮਹੀਨੇ ਦੇ ਪਹਿਲੇ ਦਸ ਗਿਆਰਾਂ ਦਿਨਾਂ ਦੇ ਵਿੱਚ ਤਕੜਾ ਮੀਂਹ, ਸਪੈਲ, ਲਗਾਤਾਰ ਬੱਦਲਵਾਈ, ਗੜੇਮਾਰੀ ਅਤੇ ਬਹੁਤ ਇਲਾਕਿਆਂ ਦੇ ਵਿੱਚ ਝੱਖੜ ਵੀ ਝੁੱਲਿਆ, ਜੋ ਕਿ ਅਕਸਰ ਸਾਨੂੰ ਜੂਨ ਮਹੀਨੇ ਵਿੱਚ ਦੇਖਣ ਨੂੰ ਮਿਲਦਾ, ਪਰ ਇਸ ਮਹੀਨੇ ਬਹੁਤ ਉਲਟ ਪੁਲਟ ਮੌਸਮ ਹੋਇਆ। ਕਿਸਾਨ ਵੀਰ ਵੀ ਦੁਖੀ ਹੋਏ, ਕਾਫੀ ਦਿੱਕਤ ਵਿੱਚ ਆਏ, ਕਿਉਂਕਿ ਆਖਰੀ ਸਮੇਂ ਦੇ ਉੱਪਰ ਜਿਹੜੀ ਕਣਕ ਦੀ ਫਸਲ ਰਹਿ ਰਹੀ ਸੀ, ਵਾਢੀ ਦਾ ਸਮਾਂ ਸੀ, ਉਹਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤੂੜੀ ਜਿਹਨਾਂ ਨੇ ਬਣਾਉਣੀ ਸੀ, ਉਹ ਕਿਤੇ ਰਿਪਰ ਵਾਲੇ ਵੀਰ ਜਿਹਨਾਂ ਨੇ ਤੂੜੀ ਬਣਾਉਣੀ ਸੀ, ਉਹਨਾਂ ਦਾ ਵੀ ਇਸ ਸਾਲ ਕਾਫੀ ਵੱਡਾ ਨੁਕਸਾਨ ਹੋਇਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਗੱਲ ਕਰਾਂਗੇ ਫਿਲਹਾਲ ਤਾਜ਼ਾ ਹਾਲਾਤਾਂ ਦੀ, ਤਾਂ ਬੱਦਲਵਾਈ ਸਿਸਟਮ ਪੰਜਾਬ ਦੇ ਪਹਾੜੀ ਖੇਤਰਾਂ ਵਾਲੇ ਪਾਸੇ, ਯਾਨੀ ਕਿ ਪੂਰਬੀ ਇਲਾਕੇ ਦੇ ਨੇੜੇ ਤੇੜੇ ਬਣੇ ਹੋਏ ਨੇ ਤੇ ਹਲਕੀ ਦਰਮਿਆਨੀ ਬੱਦਲਵਾਈਆਂ ਉੱਤਰੀ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀਆਂ ਨੇ, ਜਿਨ੍ਹਾਂ ਦਾ ਅਸਰ ਕੋਈ ਮੀਂਹ ਦੇ ਵਿੱਚ ਬਹੁਤ ਵੱਡਾ ਹੁੰਦਾ ਦਿਖਾਈ ਨਹੀਂ ਦੇ ਰਿਹਾ। ਤੇਰਾਂ ਤਰੀਕ ਤੋਂ ਗੱਲ ਕੀਤੀ ਜਾਵੇ ਤਾਂ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਲਗਾਤਾਰ ਪੰਜਾਬ ਦੇ ਵਿੱਚ ਹੁਣ ਜਿਹੜੀ ਹਵਾਵਾਂ ਦਾ ਰੁੱਖ ਹੈ, ਹੁਣ ਬੰਗਾਲ ਦੀ ਖਾੜੀ ਤੋਂ ਬਦਲ ਕੇ ਹਿੰਦ ਮਹਾਸਾਗਰ ਤੋਂ, ਅਰਧ ਮਹਾਸਾਗਰ ਤੋਂ ਆਉਣਗੀਆਂ ਸ਼ੁਰੂ ਹੋਣਗੀਆਂ, ਜਿਸ ਦੇ ਨਾਲ ਇਹ ਹਵਾਵਾਂ ਗੁਜਰਾਤ ਤੋਂ ਹੁੰਦੀ ਹੋਈਆਂ ਰਾਜਸਥਾਨ ਵੱਲੋਂ ਆ ਕੇ ਪੰਜਾਬ ਵਿੱਚ ਫੇਰਾ ਪਾਉਣਗੀਆਂ, ਜਿਸ ਦੇ ਨਾਲ ਗਰਮ ਹਵਾਵਾਂ ਜਾਂ ਕਹਿ ਲਈਏ ਆਪਾਂ ਜੋ ਰਾਜਸਥਾਨ ਵਾਲੀ ਗਰਮ ਸ਼ੀਤ ਗਰਮ ਅਤੇ ਖੁਸ਼ਕ ਹਵਾਵਾਂ ਹੁੰਦੀਆਂ ਨੇ, ਉਹਨਾਂ ਦੀ ਐਂਟਰੀ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਤਾਪਮਾਨ ਵਧਣ ਦੀ ਉਮੀਦ ਹੁਣ ਸਾਨੂੰ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਤਰੀਕ ਨੂੰ ਪੰਜਾਬ ਦੇ ਵਿੱਚ ਤਾਪਮਾਨ ਜਿਹੜੇ ਨੇ ਉਹ ਚਾਲੀ ਡਿਗਰੀ ਜਾਂ ਚਾਲੀ ਡਿਗਰੀ ਤੋਂ ਪਾਰ ਜਾਣ ਦੀ ਪੂਰੀ ਪੂਰੀ ਉਮੀਦ ਬਣੀ ਹੋਈ ਹੈ। ਪਰ ਐਵਰੇਜ ਤਾਪਮਾਨ ਫਿਲਹਾਲ ਹਜੇ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਅਠੱਤੀ ਉਨਤਾਲੀ ਡਿਗਰੀ ਤੱਕ ਹੀ ਬਰਕਰਾਰ ਰਹਿਣਗੇ। ਹਜੇ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਤਾਪਮਾਨ ਦੇ ਵਿੱਚ ਵਾਧਾ ਹਜੇ ਦੇਖਣ ਨੂੰ ਆਉਂਦੇ ਦੋ ਤਿੰਨ ਦਿਨਾਂ ਵਿੱਚ ਨਹੀਂ ਮਿਲੇਗਾ। ਬੇਸ਼ੱਕ ਤਾਪਮਾਨ ਵਧਣਗੇ, ਪਰ ਇਹਨਾਂ ਵਿੱਚ ਜਿਹੜਾ ਮੇਨਲੀ ਤਾਪਮਾਨ ਹੈ ਉਹ ਮਾਲਵਾ ਬੈਲਟ ਵਿੱਚ ਵਾਧਾ ਹੋਇਆ ਦਿਖਾਈ ਦੇ ਰਿਹਾ। ਮੇਨਲੀ ਅਗਰ ਗੱਲ ਕੀਤੀ ਜਾਵੇ ਤਾਂ ਮਾਲਵਾ ਬੈਲਟ ਦੇ ਜ਼ਿਲ੍ਹੇ ਜਿਹੜੇ ਮਲੋਟ ਦਾ ਏਰੀਆ ਹੋ ਗਿਆ, ਮੁਕਤਸਰ ਸਾਹਿਬ ਹੋ ਗਿਆ ਅਤੇ ਬਠਿੰਡਾ, ਸੰਗਰੂਰ, ਮਾਨਸਾ, ਬਰਨਾਲਾ, ਇਹ ਜਿਹੜੀਆਂ ਬੈਲਟਾਂ ਨੇ ਇਹਨਾਂ ਦੇ ਵਿੱਚ ਪਹਿਲ ਦੇ ਤੌਰ 'ਤੇ ਅਸਰ ਹੋਵੇਗਾ ਅਤੇ ਬਾਕੀ ਬੈਲਟਾਂ ਦੇ ਵਿੱਚ ਅਸਰ ਲੇਟ ਹੁੰਦਾ ਦਿਖਾਈ ਦੇਵੇਗਾ। ਅਤੇ ਹਲਕੀ ਦਰਮਿਆਨੀਆਂ ਬੱਦਲਵਾਈਆਂ ਵੀ ਆਉਂਦੀ ਜਾਂਦੀਆਂ ਰਹਿਣਗੀਆਂ ਇਹਨਾਂ ਦਿਨਾਂ ਦੇ ਵਿਚਕਾਰ। ਕਿਸੇ ਕਿਸੇ ਇਲਾਕੇ ਵਿੱਚ ਬਾਅਦ ਦੁਪਹਿਰ ਮੀਂਹ ਦੀ ਉਮੀਦ ਵੀ ਕੀਤੀ ਜਾ ਸਕਦੀ ਹੈ, ਕਿਉਂਕਿ ਪ੍ਰੀ ਮੌਨਸੂਨ ਗਤੀਵਿਧੀਆਂ ਬਾਅਦ ਦੁਪਹਿਰ ਹੁੰਦੀਆਂ ਰਹਿਣਗੀਆਂ। ਤੁਸੀਂ ਦੇਖਦੇ ਹੋ ਕਿ ਦੋ ਵਜੇ ਤੋਂ ਬਾਅਦ ਤੋਂ ਲੈ ਕੇ ਰਾਤ ਦੇ ਤੱਕ ਅਚਾਨਕ ਗਰਜ ਚਮਕ, ਮੀਂਹ, ਹਨੇਰੀ, ਗੜੇਮਾਰੀ, ਬੱਦਲਵਾਈ ਅਚਾਨਕ ਦੇਖਣ ਨੂੰ ਮਿਲਦੀਆਂ, ਉਹ ਸਾਨੂੰ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਹੀ ਹਿੱਸਾ ਹੁੰਦੀਆਂ ਨੇ।
ਅਗਰ ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਤਾਂ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਤਰੀਕ ਤੋਂ ਬਾਅਦ ਅਠਾਰਾਂ, ਸਤਾਰਾਂ ਤਰੀਕ, ਅਠਾਰਾਂ ਤਰੀਕ ਜਾਂ ਆਪਾਂ ਵੀਹ ਤਰੀਕ ਤੱਕ ਦੀ ਗੱਲ ਕਰ ਲਈਏ ਤਾਂ ਫਿਰ ਤੋਂ ਹਵਾਵਾਂ ਦਾ ਰੁੱਖ ਜਿਹੜਾ ਉਹ ਪੂਰਬੀ ਦਿਸ਼ਾ ਤੋਂ ਹੋਣਾ ਸ਼ੁਰੂ ਹੋ ਜਾਵੇਗਾ, ਯਾਨੀ ਕਿ ਮੁੜ ਤੋਂ ਹਵਾਵਾਂ ਜਿਹੜੀਆਂ ਨੇ ਉਹ ਬੰਗਾਲ ਦੀ ਖਾੜੀ ਵੱਲੋਂ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਆਉਣੀਆਂ ਸ਼ੁਰੂ ਹੋਣਗੀਆਂ। ਜਦੋਂ ਵੀ ਤੁਹਾਨੂੰ ਪਤਾ ਹੈ ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਂਦੀਆਂ ਨੇ, ਜਾਣੀ ਕਿ ਪੂਰਬੀ ਹਵਾ, ਦੱਖਣੀ ਪੂਰਬੀ ਹਵਾ ਚੱਲਦੀ ਹੈ, ਤਾਂ ਨਮੀ ਦੀ ਮਾਤਰਾ ਪੰਜਾਬ ਦੇ ਵਿੱਚ ਵਧਣੀ ਸ਼ੁਰੂ ਹੋ ਜਾਂਦੀ ਹੈ। ਜਿਹੜੀ ਇਹ ਹਵਾ ਹੁੰਦੀ ਹੈ ਆਪਣੇ ਨਾਲ ਨਮੀ ਵਾਲੇ ਬੱਦਲ, ਨਮੀ ਵਾਲੀ ਹਵਾਵਾਂ ਲੈ ਕੇ ਆਉਂਦੀਆਂ ਨੇ, ਜਿਸ ਦੇ ਨਾਲ ਨਮੀ ਦੀ ਮਾਤਰਾ ਪੰਜਾਬ ਅਤੇ ਪੰਜਾਬ ਦੇ ਨੇੜਲੇ ਇਲਾਕਿਆਂ ਵਿੱਚ ਵਧਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਸਿੱਟੇ ਵਜੋਂ ਅਚਾਨਕ ਹੁਣ ਜਿਹੜਾ ਮੀ ਮੌਸਮ ਹੈ ਉਹ ਗਰਜ ਚਮਕ ਮੀਂਹ ਹਨੇਰੀ ਵਾਲਾ ਬਣਨਾ ਸ਼ੁਰੂ ਹੋ ਜਾਵੇਗਾ, ਕਿਉਂਕਿ ਜਦੋਂ ਨਮੀ ਵਾਲੀਆਂ ਠੰਡੀਆਂ ਹਵਾਵਾਂ ਪੰਜਾਬ ਵਿੱਚ ਐਂਟਰ ਕਰਦੀਆਂ ਨੇ ਤਾਂ ਫਿਰ ਘੱਟ ਦਬਾਅ ਵਾਲਾ ਖੇਤਰ ਅਤੇ ਜ਼ਿਆਦਾ ਦਬਾਅ ਵਾਲੇ ਖੇਤਰ ਅਚਾਨਕ ਆਪਸ ਵਿੱਚ ਮਿਲਦੇ ਨੇ, ਤਾਂ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਿਆ ਜਾਂਦਾ ਹੈ। ਬਾਅਦ ਦੁਪਹਿਰ ਪ੍ਰੀ ਮੌਨਸੂਨ ਗਤੀਵਿਧੀਆਂ ਜੋ ਹੁੰਦੀਆਂ ਨੇ ਉਹ ਚਰਮ ਸੀਮਾ 'ਤੇ ਪਹੁੰਚ ਜਾਂਦੀਆਂ ਨੇ, ਕਾਲੇ ਬੱਦਲ ਬਣ ਜਾਂਦੇ ਨੇ, ਮੀਂਹ ਹਨੇਰੀ ਅਤੇ ਗੜੇਮਾਰੀ ਵੀ ਦੇਖਣ ਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮਿਲਦੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਇਹ ਕਹਾਂਗੇ ਕਿ ਅਠਾਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਫੇਰ ਕਿਤੇ ਨਾ ਕਿਤੇ ਮੀਂਹ ਦੀ ਹਲਚਲ ਦੁਬਾਰਾ ਤੋਂ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਹਜੇ ਤਗੜੀ ਪੁਸ਼ਟੀ ਨਹੀਂ ਹੋਈ ਮੌਸਮ ਵਿਭਾਗ ਵੱਲੋਂ ਵੀ, ਕਿਉਂਕਿ ਜਿਹੜੀ ਇਹ ਮੌਸਮ ਹੈ ਜਿਹੜਾ ਆਪਣਾ ਮਈ ਮਹੀਨਾ ਚੱਲ ਰਿਹਾ ਹੈ, ਇਹਦੇ ਵਿੱਚ ਗਰਮੀ ਅਚਾਨਕ ਵੱਧਦੀ ਹੈ, ਅਚਾਨਕ ਮੌਸਮ ਬਦਲਦੇ ਨੇ, ਤਾਂ ਲੰਬੇ ਸਮੇਂ ਦੀ ਪ੍ਰੈਡਿਕਸ਼ਨ ਕਰਨਾ ਕੋਈ ਚੰਗੀ ਗੱਲ ਨਹੀਂ ਹੁੰਦੀ। ਤਾਂ ਹੀ ਤੁਹਾਡੇ ਤੱਕ ਅਸੀਂ ਪੰਜ ਤੋਂ ਛੇ ਦਿਨ ਦੀ ਹੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਹਾਂ, ਕਿਉਂਕਿ ਪੰਜ ਤੋਂ ਛੇ ਦਿਨਾਂ ਦੇ ਵਿਚਕਾਰ ਅਗਰ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਤੱਕ ਸਾਂਝੀ ਕੀਤੀ ਜਾ ਸਕਦੀ ਹੈ। ਅਗਰ ਆਪਾਂ ਪਹਿਲਾਂ ਹੀ ਪੰਦਰਾਂ ਵੀਹ ਦਿਨ ਦੀ ਅਪਡੇਟ ਦੇ ਦਈਏ ਤਾਂ ਕੋਈ ਚੰਗੀ ਗੱਲ ਨਹੀਂ ਹੁੰਦੀ। ਕਿਸਾਨ ਵੀਰ ਜ਼ਿਆਦਾਤਰ ਸਾਨੂੰ ਦੇਖਦੇ ਨੇ ਪੰਜਾਬ ਤੋਂ, ਤਾਂ ਉਹ ਕਿਤੇ ਨਾ ਕਿਤੇ ਆਪਣਾ ਖੇਤੀ ਦਾ ਸ਼ਡਿਊਲ ਉਸ ਹਿਸਾਬ ਨਾਲ ਬਣਾ ਲੈਂਦੇ ਨੇ ਅਤੇ ਕਿਤੇ ਨਾ ਕਿਤੇ ਨੁਕਸਾਨ ਵਿੱਚ ਦੇਖਣ ਨੂੰ ਮਿਲਦੇ ਨੇ। ਤਾਂ ਹੀ ਅਸੀਂ ਜਾਣਕਾਰੀ ਤੁਹਾਨੂੰ ਜਿਹੜੀ ਹੈ ਉਹ ਨੇੜੇ ਤੇੜੇ ਆ ਕੇ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਚੈਨਲ ਨੂੰ ਲਗਾਤਾਰ ਫੋਲੋ ਕਰਦੇ ਰਿਹਾ ਕਰੋ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਕੇ ਫੇਸਬੁੱਕ ਗਰੁੱਪਾਂ ਰਾਹੀਂ, WhatsApp ਗਰੁੱਪਾਂ ਰਾਹੀਂ ਆਪਣੇ ਜਾਣਕਾਰਾਂ ਤੱਕ ਪਹੁੰਚਾ ਦਿਆ ਕਰੋ, ਤਾਂ ਕਿ ਉਹਨਾਂ ਤੱਕ ਵੀ ਜਾਣਕਾਰੀ ਪਹੁੰਚਦੀ ਹੋ ਸਕੇ ਅਤੇ ਤੁਸੀਂ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਤੇ ਤਾਂ ਬੈਲ ਆਈਕਨ ਪ੍ਰੈਸ ਕਰ ਦਿਓ, ਕਿਉਂ ਜਦੋਂ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ ਤੁਹਾਨੂੰ ਜਿਹੜੀ ਜਾਣਕਾਰੀ ਹੈ ਉਹ ਬਿਨਾਂ ਕਿਸੇ ਰੁਕਾਵਟ ਤੋਂ ਲਗਾਤਾਰ ਮਿਲਦੀ ਰਿਹਾ ਕਰੇਗੀ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ। ਅਗਲੀਆਂ ਜਾਣਕਾਰੀਆਂ ਜਿਹੜੀਆਂ ਵੀਹ ਤਰੀਕ ਤੋਂ ਅਗਲੀਆਂ ਹੋਣਗੀਆਂ ਉਹ ਤੁਹਾਨੂੰ ਜਲਦ ਪ੍ਰਾਪਤ ਕਰਾਂਗੇ। ਬਾਕੀ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਇੱਕ ਵੀਡੀਓ ਦੇ ਵਿੱਚ ਜਿਹੜਾ ਮੌਨਸੂਨ ਦੀ ਅਪਡੇਟ ਆ ਉਹ ਲੈ ਕੇ ਹਾਜ਼ਰ ਹੋਈਏ ਕਿ ਇਸ ਸਾਲ ਮੌਨਸੂਨ ਕਿਵੇਂ ਦਾ ਹੋਵੇਗਾ, ਕੀ ਹਾਲਾਤ ਹੋਣਗੇ, ਤਾਂ ਕਿ ਤੁਸੀਂ ਵੀ ਮੌਨਸੂਨ ਦੇ ਹਿਸਾਬ ਨਾਲ ਆਪਣਾ ਸ਼ਡਿਊਲ ਬਣਾ ਸਕੋ। ਮਿਲਦੇ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।